ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਵਿਜੀਲੈਂਸ ਵਿਭਾਗ ਦੁਆਰਾ 14 ਮਈ ਨੂੰ ਜਲੰਧਰ ਸੈਂਟਰ ਹਲਕੇ ਤੋਂ ਆਮ ਆਦਮੀ ਪਾਰਟੀ ਵਿਧਾਇਕ raman arora ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਭ੍ਰਸ਼ਟਾਚਾਰ ਦੇ ਆਰੋਪਾਂ ਤਹਿਤ ਉਹਨਾਂ ਦੀ ਇਹ ਗ੍ਰਿਫਤਾਰੀ ਹੋਈ ਸੀ, ਜਿਸ ਦੇ ਬਾਅਦ 105 ਦਿਨਾਂ ਬਾਅਦ ਕੱਲ ਉਹਨਾਂ ਨੂੰ ਜ਼ਮਾਨਤ ਮਿਲੀ ਸੀਗੀ ਔਰ ਉਸ ਜ਼ਮਾਨਤ ਦੇ ਬਾਅਦ ਜਿਹੜਾ ਅੱਜ ਫਿਰ ਤੋਂ ਉਹਨਾਂ ਦੀ ਗ੍ਰਿਫਤਾਰੀ ਪੈ ਗਈ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ, ਜਲੰਧਰ ਦੇ ਜੁਡੀਸ਼ੀਅਲ ਕੋਰਟ ਦੀਆਂ ਨੇ, ਜਿੱਥੇ ਅੱਜ ਉਹਨਾਂ ਨੂੰ ਫੇਰ ਪੇਸ਼ ਕੀਤਾ ਗਿਆ ਔਰ ਇਸ ਵਾਰ ਜਿਹੜੀ ਮਾਮਲਾ ਦਰਜ ਕੀਤਾ ਗਿਆ ਹੈ ਪੁਲਿਸ ਵੱਲੋਂ, ਉਹ ਜਬਰਨ ਵਸੂਲੀ ਤੋਂ ਲੈ ਕੇ ਮਾਮਲਾ ਦਰਜ ਕੀਤਾ ਗਿਆ ਤੇ ਉਸੇ ਮਾਮਲੇ ਦੇ ਵਿੱਚ ਅੱਜ raman arora ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਰਟ ਵੱਲੋਂ ਉਹਦਾ 3 ਦਿਨਾਂ ਜਿਹੜਾ ਰਿਮਾਂਡ ਦਿੱਤਾ ਗਿਆ ਪੁਲਿਸ ਨੂੰ। 7 ਤਰੀਕ ਨੂੰ ਦੁਬਾਰਾ raman arora ਦੀ ਪੇਸ਼ੀ ਹੋਵੇਗੀ ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜੇ ਭ੍ਰਸ਼ਟਾਚਾਰ ਦੇ ਆਰੋਪ 'ਚ ਗ੍ਰਿਫਤਾਰ ਹੋਏ ਸੀਗੇ ਨਗਰ ਨਿਗਮ ਦੇ ਏਟੀਪੀ ਸੁਖਦੇਵ ਵਸ਼ਿਸ਼ਟ, ਉਹਨਾਂ ਨੂੰ ਵੀ ਅਦਾਲਤ ਪੇਸ਼ ਹੋਣ ਲਈ ਕਿਹਾ ਗਿਆ ਸੀ। ਉਹ ਵੀ ਅੱਜ ਅਦਾਲਤ ਪੇਸ਼ ਹੋਏ ਨੇ ਜਦੋਂ raman arora ਨੂੰ ਪੁਲਿਸ ਵੱਲੋਂ ਲਿਆਂਦਾ ਗਿਆ ਹੈ। ਔਰ ਆਰੋਪ ਜਿਹੜੇ ਨੇ ਉਹ ਰਾਮਾ ਮੰਡੀ ਥਾਣੇ ਦੀ ਪੁਲਿਸ ਵੱਲੋਂ ਮਾਮਲਾ ਦਰਜ ਇਹ ਕੀਤਾ ਗਿਆ ਹੈ ਕਿ ਜਿਹੜੇ ਜਬਰਨ ਵਸੂਲੀ ਕਰਦੇ ਸੀ ਲੋਕਾਂ ਤੋਂ, ਉਸ ਨੂੰ ਲੈ ਕੇ ਇੱਕ FIR ਦਰਜ ਕੀਤੀ ਗਈ ਹੈ ਤੇ ਜਿਸ ਦੇ ਸਰੂਪ ਜਿਹੜਾ ਕਿ ਪੁਲਿਸ ਵੱਲੋਂ ਇਹ ਵਿਭਾਗੀ ਜਿਹੜੀ ਕਾਰਵਾਈ ਕੀਤੀ ਗਈ ਹੈ। ਔਰ ਉਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ raman arora 105 ਦਿਨਾਂ ਬਾਅਦ ਜਿਹੜਾ ਕਿ ਹਾਈ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਸੀਗੀ, ਉਹਨਾਂ ਨੂੰ ਲੱਗਾ ਸੀਗਾ ਕਿ ਹੁਣ ਜਿਹੜਾ ਪੱਕੀ ਜ਼ਮਾਨਤ ਮਿਲੀ ਹੈ ਤੇ ਉਹ ਬਾਹਰ ਆ ਪਾਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਜਲੰਧਰ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਉਹਨਾਂ ਤੇ ਸ਼ਿਕੰਜਾ ਕੱਸਿਆ ਗਿਆ ਔਰ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਕੋਰਟ ਵਿੱਚ ਪੇਸ਼ ਕਰ 3 ਦਿਨਾਂ ਰਿਮਾਂਡ ਹਾਸਲ ਕੀਤਾ ਗਿਆ। ਔਰ ਇਸ ਰਿਮਾਂਡ ਦੇ ਚੱਲਦੇ ਜਿਹੜਾ ਹੁਣ ਪੁਲਿਸ ਜਿਹੜਾ ਪੁੱਛਗਿੱਛ ਕਰੇਗੀ ਕਿ ਉਹ ਕਿਵੇਂ ਜਿਹੜਾ ਵਸੂਲੀ ਕਰਨ ਦਾ ਕੰਮ ਕਰਦੇ ਸੀਗੇ, ਕਿਵੇਂ ਲੋਕਾਂ ਤੋਂ ਜਬਰਨ ਵਸੂਲੀ ਕਰਦੇ ਹੁੰਦੇ ਸੀ। ਤੇ ਇਸ ਦੇ ਨਾਲ ਹੀ ਜਿਹੜੇ ਆਰੋਪ ਉਹਨਾਂ ਤੇ ਲੱਗੇ ਹੋਏ ਨੇ ਉਹ ਕਾਫੀ ਪਹਿਲਾਂ ਤਾਂ ਭ੍ਰਸ਼ਟਾਚਾਰ ਦੇ ਲੱਗੇ ਸੀ ਤੇ ਹੁਣ ਜਬਰਨ ਵਸੂਲੀ ਦੇ, ਤੇ ਇਸ ਕਰਕੇ ਦੁਬਾਰਾ ਜਲੰਧਰ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਹਜੇ ਕਿ ਸੁਖਦੇਵ ਵਸ਼ਿਸ਼ਟ ਜਿਹੜੇ ਸੀ ਉਹ ਵੀ ਅੱਜ ਪੇਸ਼ ਹੋਏ ਸੀਗੇ, 114 ਦਿਨ ਉਹ ਵੀ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਉਹਨਾਂ ਦੀ ਬਾਅਦ ਚ ਉਹਨਾਂ ਦੀ ਵੀ ਜ਼ਮਾਨਤ ਹੋਈ ਸੀ। ਲੇਕਿਨ ਹੁਣ ਜਿਹੜਾ raman arora ਨੂੰ ਪੇਸ਼ ਕੀਤਾ ਗਿਆ ਹੈ ਤੇ ਹੁਣ ਕੋਰਟ ਵੱਲੋਂ 3 ਦਿਨਾਂ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਮੈਡੀਕਲ ਕਰਾਉਣ ਸਿਵਲ ਹਸਪਤਾਲ, ਤੇ ਉੱਥੇ raman arora ਵੱਲੋਂ ਕਿਹਾ ਗਿਆ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਫਿਲਹਾਲ ਕਿਵੇਂ ਦਾ ਧੱਕਾ ਹੋ ਰਿਹਾ, ਕਿਵੇਂ ਦਾ ਨਹੀਂ, ਉਹ ਖੁੱਲ੍ਹ ਕੇ ਗੱਲ ਨਹੀਂ ਕਰ ਪਾਏ ਮੀਡੀਆ ਅੱਗੇ। ਲੇਕਿਨ ਕਿਤੇ ਨਾ ਕਿਤੇ ਜਿਹੜਾ ਇਹਨਾਂ ਤੇ ਆਰੋਪ ਲਗਾ ਕੇ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਤੋਂ ਇਹ ਸਾਬਿਤ ਹੁੰਦਾ ਹੈ ਕਿ ਪਹਿਲਾਂ ਭ੍ਰਸ਼ਟਾਚਾਰ ਤੇ ਹੁਣ ਜਬਰਨ ਵਸੂਲੀ, ਕਿਤੇ ਨਾ ਕਿਤੇ ਵਿਧਾਇਕ ਤੇ ਜਿਹੜਾ ਸ਼ਿਕੰਜਾ ਹੈ ਉਹ ਕਾਨੂੰਨ ਦਾ ਹਜੇ ਵੀ ਜਕੜਿਆ ਹੋਇਆ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।